ਉਹ ਪਿੰਦੇ ਤੂੰ ਮਿਲ ਜਾ। ਮਾਨ ਸਾਹਿਬ, ਸਰਪੰਚ ਨੂੰ ਬੁਲਾ ਦਿਓ।
ਕਰਦਾ ਵੀ ਇੱਧਰ ਨੂੰ ਆ ਜਾਓ।
ਸਾਰੀ ਉਮਰ ਇਹਨੇ ਪੰਗਾ ਲੈ ਕੇ ਰੱਖਿਆ, ਬਾਉਂਡਰੀਆਂ ਲਵਾ ਕੇ ਰੱਖਦਾ।
ਔਰ ਮੈਂਬਰ ਪਾਰਲੀਮੈਂਟ ਦੇ ਲਈ ਬਹੁਤ ਵੱਡਾ ਇਲਾਕਾ ਹੈ ਔਰ ਉਸ ਨੂੰ ਕਵਰ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਦਿਨ ਸਮਾਂ ਬਹੁਤ ਘੱਟ ਰਹਿ ਗਿਆ। ਸੋ ਸਾਥੀਓ, ਆਪਾਂ ਜ਼ਿਆਦਾ ਤੁਹਾਡਾ ਸਮਾਂ ਨਹੀਂ ਲੈਣਾ। ਸਾਡੇ ਦਰਮਿਆਨ ਚਰਨਜੀਤ ਸਿੰਘ ਜੀ ਜੱਜ, ਸਾਡੇ ਜੋ BLA ਨੇ, ਉਹ ਵੀ ਪਹੁੰਚੇ ਨੇ। ਸਾਡੇ ਬਲਾਕ ਲੈਵਲ ਦਾ ਜੋ ਪੂਰਾ ਕੰਮ ਦੇਖਦੇ ਨੇ ਹਲਕੇ ਦਾ, ਲਛਮਣ ਵਰਮਾ ਜੀ, ਆ ਜਾਓ ਵਰਮਾ ਜੀ, ਅੱਗੇ ਆ ਜਾਓ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਬੇਨਤੀ ਕਰੂੰਗਾ ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀਮਾਨ ਸਾਹਿਬ, ਉਹ ਆਪ ਦੇ ਸਨਮੁਖ ਆਪਣੇ ਵਿਚਾਰ ਰੱਖਣਗੇ। ਹੈਰੀਮਾਨ।
ਸਾਡੇ ਪਟਿਆਲਾ ਹਲਕਾ ਲੋਕ ਸਭਾ ਕਾਂਗਰਸ ਦੇ ਕੈਂਡੀਡੇਟ ਡਾ.ਧਰਮਵੀਰ ਗਾਂਧੀ ਜੀ, ਸਾਰੇ ਹੀ ਤਾਜਲਪੁਰ ਇਕੱਤਰ ਹੋਏ, ਨਾਲ ਦੇ ਪਿੰਡਾਂ ਚੋਂ ਵੀ ਸਾਡੇ ਸਰਪੰਚ ਸਾਹਿਬਾਨ, ਸਾਰੇ ਨਗਰ ਨਿਵਾਸੀ, ਮਾਤਾਵਾਂ, ਭੈਣਾਂ ਪਿੱਛੇ ਬੈਠੀਆਂ ਨੇ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਨ ਆਏ ਹਾਂ ਅੱਜ ਤੁਹਾਨੂੰ, ਡਾਕਟਰ ਧਰਮਵੀਰ ਗਾਂਧੀ ਜੀ ਖਾਸ ਤੁਹਾਡੇ ਨਗਰ ਆਏ ਨੇ ਕਿ 1 ਤਰੀਕ ਨੂੰ ਤੁਸੀਂ ਫੈਸਲਾ ਕਰਨਾ ਹੈ ਕਿ ਤੁਹਾਡਾ ਪਟਿਆਲੇ ਦਾ ਨੁਮਾਇੰਦਾ ਪਾਰਲੀਮੈਂਟ 'ਚ ਕੌਣ ਜਾਵੇ। ਅੱਡ ਅੱਡ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ ਔਰ ਇਸ ਟਾਈਮ BJP ਦੀ ਗਵਰਨਮੈਂਟ। 22 ਚ ਆਪਣੇ ਪੰਜਾਬੀਆਂ ਨਾਲ ਧੋਖਾ ਹੋਇਆ, ਇੱਕ ਐਸੀ ਹਵਾ ਜਿਹੀ ਆਈ ਕਿ 92 ਬੰਦੇ ਇੱਥੋਂ ਪੰਜਾਬ ਵਿੱਚ ਜਿੱਤ ਕੇ ਅਸੈਂਬਲੀ ਚਲੇ ਗਏ, ਲੇਕਿਨ ਉਹਦਾ ਅੱਜ ਪੰਜਾਬ ਨੂੰ ਹਰਜਾਨਾ ਬਹੁਤ ਵੱਡਾ ਭੁਗਤਣਾ ਪੈ ਰਿਹਾ। ਜਿਸ ਦਿਨ ਦੇ ਉਹ ਜਿੱਤੇ ਨੇ, ਸਾਡੇ ਪਿੰਡਾਂ ਦੀ ਸਾਰੀ ਡਿਵੈਲਪਮੈਂਟ ਬੰਦ ਹੋ ਗਈ, ਕੋਈ ਸੜਕਾਂ ਦੇ ਕੰਮ ਬੰਦ ਹੋ ਗਏ। ਕਾਂਗਰਸ ਪਾਰਟੀ ਨੇ 5 ਵਰ੍ਹੇ ਜਿੰਨਾ ਹਲਕੇ 'ਚ ਕੰਮ ਕਰਕੇ ਅੱਗੇ ਪਾਰਟੀ ਲੈ ਕੇ ਗਈ ਸੀ, ਉਹ ਸਾਰਾ ਕਾਰੋਬਾਰ ਇੱਕ ਵਾਰ ਰੁਕ ਗਿਆ। ਪਾਰਲੀਮੈਂਟ ਦੀ ਚੋਣ ਹੈ, ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ। ਜਿਹੜੇ ਨਰਿੰਦਰ ਮੋਦੀ ਜੀ ਨੇ ਜਦੋਂ 14 ਚ ਇਲੈਕਸ਼ਨ ਲੜੀ, ਸਾਡੇ ਨਾਲ ਬਹੁਤ ਵਾਅਦੇ ਕੀਤੇ ਸੀ।
ਵਾਅਦਾ ਕੀਤਾ ਉਹਨਾਂ ਨੇ ਕਿ ਮੈਂ ਵਿਦੇਸ਼ਾਂ ਤੋਂ ਕਾਲਾ ਧਨ ਲਿਆਉਂਗਾ ਔਰ 15-15 ਲੱਖ ਰੁਪਈਆ ਹਰੇਕ ਪਰਿਵਾਰ ਨੂੰ ਦੇਵਾਂਗਾ। ਇਹ ਵਾਅਦਾ ਕੀਤਾ ਸੀ ਉਹਨਾਂ ਨੇ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ MSP, ਸਾਡੀਆਂ ਫਸਲਾਂ ਦੀ ਗਰੰਟੀ ਹੋਏਗੀ। ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਪਾਇਆ ਸੀ ਕਿ ਇਹ ਗਰੰਟੀ ਦਿੱਤੀ ਜਾਂਦੀ ਹੈ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 3 ਕਰੋੜ ਨੌਕਰੀਆਂ ਦੇਵਾਂਗੇ ਹਿੰਦੁਸਤਾਨ ਦੇ ਵਿੱਚ। ਵਾਅਦਾ ਕੀਤਾ ਸੀ ਕਿਸਾਨਾਂ ਦੀ ਜਿਹੜੀ ਆਮਦਨ ਹੈ, ਉਹ ਅਸੀਂ ਦੁੱਗਣੀ ਕਰ ਦਾਂਗੇ। ਅੱਜ ਤੁਸੀਂ ਦੇਖ ਲਓ, ਆਪਣੀਆਂ ਆਮਦਨਾਂ ਦੁੱਗਣੀਆਂ ਹੋਈਆਂ।
ਸਰਪੰਚ ਸਾਹਿਬਾਨ, ਲੰਬਰਦਾਰ ਸਾਹਿਬਾਨ, ਮੁਲਕ ਦੇ ਸਿਆਸੀ ਹਾਲਤ ਬਾਰੇ ਤੁਹਾਡੇ ਨਾਲ ਹੈਰੀ ਮਾਨ ਸਾਹਿਬ ਹੋਰਾਂ ਨੇ ਚਰਚਾ ਕੀਤੀ ਹੈ। ਕਾਂਗਰਸ ਪਾਰਟੀ ਦਾ ਜੋ ਚੋਣ ਘੋਸ਼ਣਾ ਪੱਤਰ ਹੈ ਕਿ ਅਸੀਂ ਜੇ ਸੱਤਾ 'ਚ ਆਏ ਤਾਂ ਆਪਾਂ ਕੀ ਕੀ ਕਰਾਂਗੇ, ਉਹਨਾਂ ਨੇ ਉਹ ਵੀ ਬੜੇ ਵਿਸਤਾਰ ਸਹਿਤ ਤੁਹਾਡੇ ਨਾਲ ਚਰਚਾ ਕੀਤੀ ਹੈ। ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹਾਂਗਾ ਕਿ ਦੇਸ਼ ਇਸ ਵੇਲੇ ਸੰਕਟ 'ਚ ਹੈਗਾ ਹੈ। ਗਲਤੀ ਬੰਦਾ ਕਰਦਾ ਤਾਂ ਉਹਦਾ ਖਮਿਆਜਾ ਭੁਗਤਣਾ ਪੈਂਦਾ, ਚਾਹੇ ਜ਼ਿੰਦਗੀ 'ਚ ਕੀਤੀ ਜਾਵੇ, ਚਾਹੇ ਸਿਆਸਤ ਕੀਤੀ ਜਾਵੇ। ਸਿਆਸਤ 'ਚ ਆਪਾਂ ਦੋ ਗਲਤੀਆਂ ਕੀਤੀਆਂ, ਇੱਕ ਪਹਿਲਾਂ 14, ਫਿਰ 19 ਵਿੱਚ ਮੋਦੀ ਨੂੰ ਲਿਆ ਕੇ ਤੇ ਇੱਕ 22 ਵਿੱਚ ਝਾੜੂ ਵਾਲੇ ਨੂੰ ਲਿਆ ਕੇ। ਮੋਦੀ ਦੀ ਜਿਹੜੀ ਗਲਤੀ ਆਪਾਂ ਕੀਤੀ ਸੀਗੀ, ਉਹਦਾ ਖਮਿਆਜਾ ਪੰਜਾਬ ਦੇ ਕਿਸਾਨਾਂ ਨੇ ਪਿੰਡੇ ਤੇ ਭੁਗਤਿਆ ਹੈਗਾ ਹੈ। ਕਿਵੇਂ ਦਿੱਲੀ ਦੀ ਬਰੂਹਾਂ ਤੇ 1.5 ਸਾਲ ਬੈਠ ਕੇ ਉਹ ਕਾਲੇ ਕਾਨੂੰਨ ਜੋ ਕਿਸਾਨਾਂ ਦੀ ਜ਼ਮੀਨ ਹੜੱਪਣ ਵਾਸਤੇ ਬਣਾਏ ਸੀਗੇ, ਉਹ ਵਾਪਸ ਕਰਾਏ ਔਰ ਮੋਦੀ ਨੂੰ ਪਿੱਛੇ ਮੁੜਨ ਵਾਸਤੇ ਮਜਬੂਰ ਕੀਤਾ ਹੈਗਾ। ਪਰ ਇੱਕ ਵਾਰ ਚਾਹੇ ਮੋਦੀ ਪਿੱਛੇ ਹਟ ਗਿਆ, ਪਰ ਮੋਦੀ ਉੱਥੇ ਹੀ ਹੈ। ਮੋਦੀ ਦੁਬਾਰਾ
ਸਰਦਾਰ, ਚਲੋ ਫਿਰ ਤੁਸੀਂ, ਆਉਣਾ ਮੈਂ।
ਭੁਪਿੰਦਰ ਸਿੰਘ।
ਹਾਂਜੀ, ਅੱਜ ਕੌਣ ਆਇਆ ਤੁਹਾਡੇ?
ਧਰਮਵੀਰ ਗਾਂਧੀ ਜੀ।
ਕਿਵੇਂ ਜਿਹਾ ਹੁੰਗਾਰਾ ਮਿਲਿਆ ਉਹਨਾਂ ਨੂੰ?
ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਜੀ। ਬਹੁਤ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾਵਾਂਗੇ ਉਹਨਾਂ ਦੇ, ਸਾਥ ਦੇਵਾਂਗੇ ਜੀ ਨਾਲ।
ਕਿਹੜੀ ਲੀਡਰ ਦਾ ਕੰਮ ਹੈਗਾ ਬਿਲਕੁਲ?
ਹਰਿੰਦਰਪਾਲ ਸਿੰਘ ਹੈਰੀ ਮਾਨ ਜੀ ਹਲਕਾ ਇੰਚਾਰਜ, ਜੋਗਿੰਦਰ ਸਿੰਘ ਜੀ ਕਾਕੜਾ, ਧਰਮਵੀਰ ਜੀ ਗਾਂਧੀ ਜੋ ਹਲਕੇ ਤੋਂ ਖੜ੍ਹੇ ਨੇ ਜੀ ਸਾਡੇ ਤੋਂ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਦੇ ਕੇ ਜਿਤਾਵਾਂਗੇ ਜੀ।
ਕੀ ਅਪੀਲ ਕਰੋਗੇ ਲੋਕਾਂ ਨੂੰ ਜਿਹੜੇ ਉਧਰ ਤੋਂ ਭਟਕ ਰਹੇ ਆ?
ਲੋਕਾਂ ਤੋਂ ਇਹ ਕਰਨਾ ਜੀ, ਉੱਪਰੋਂ ਮੋਦੀ ਹਟਾਣਾ, ਮੋਦੀ ਹਟ ਜੇ ਤਾਂ ਰਾਹੁਲ ਆ ਜੇ, ਵਿਕਾਸ ਵਧੀਆ ਹੋਏਗਾ ਜੀ।